ਵਿਧਾਨ ਸਭਾ ਦੇ 9 ਹਲਕਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਮਿਲਣੀ ਕਰ ਲਈ ਤੇ ਹੁਣ ਸ਼ਹਿਰਾਂ ਦੇ।
ਬਿਲਕੁਲ, ਕਿਉਂਕਿ ਹੁਣ ਪਿੰਡਾਂ ਵਾਲੇ ਲੋਕ ਥੋੜਾ ਬਿਜੀ ਨੇ ਵਾਢੀ ਦੇ ਵਿੱਚ, ਤਾਂ ਅਸੀਂ ਉਸ ਸਮੇਂ ਦਾ ਇੱਧਰ ਮੰਡੀਆਂ ਦੇ ਵਿੱਚ ਅਸੀਂ ਕਰ ਰਹੇ ਹਾਂ ਡੋਰ ਟੂ ਡੋਰ। ਹਾਂਜੀ।
ਬੈਨੀਫਿਟ ਕਿੰਨਾ ਕੁ ਮਿਲੂਗਾ, ਕਿਉਂਕਿ ਹਜੇ ਕੁਝ ਪਾਰਟੀਆਂ ਨੇ ਉਮੀਦਵਾਰ ਹਜੇ ਹੁਣ ਉਤਾਰੇ ਨੇ, ਮੈਦਾਨ ਦੇ ਵਿੱਚ ਆਏ ਆ।
ਮਿਹਨਤ ਕਰ ਰਹੇ ਹਾਂ ਜੀ, ਮਿਹਨਤ ਦਾ ਫਲ ਜ਼ਰੂਰ ਮਿਲਦਾ।
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਕਾਫੀ ਹੋ ਰਿਹਾ ਹੈ, ਤਾਂ ਦੂਜੀਆਂ ਪਾਰਟੀਆਂ ਦਾ ਵੀ ਕਿਤੇ ਨਾ ਕਿਤੇ ਕਿਸਾਨਾਂ ਨੇ ਕਿਹਾ ਕਿ ਕਰਾਂਗੇ। ਕਿਵੇਂ ਲੱਗਦਾ ਤੁਹਾਨੂੰ, ਤੁਹਾਡਾ ਵੀ ਹੋਇਆ ਕਿਤੇ ਨਾ ਕਿਤੇ?
ਨਹੀਂ, ਸਾਡਾ ਨਹੀਂ ਹੋਇਆ ਜੀ, ਤੇ ਉਹ ਭਾਜਪਾ ਦਾ ਹੋਣਾ ਲਾਜ਼ਮੀ ਹੈ ਪੰਜਾਬ ਦੇ ਵਿੱਚ, ਕਿਉਂਕਿ ਜੋ ਉਹਨਾਂ ਨੇ ਕੀਤਾ ਪੰਜਾਬ ਨਾਲ।
Karamjit Anmol ਦੀ ਟੱਕਰ
ਆਪਣੇ ਆਪ ਨਾਲ ਹੀ।
ਅਕਾਲੀ ਤੇ ਕਾਂਗਰਸ ਪਾਰਟੀ ਵਾਲੇ ਕਹਿੰਦੇ ਆ ਤੇ ਅਸੀਂ ਤਾਂ ਲੋਕ ਸਭਾ ਆਪਦੇ ਹਲਕੇ ਦੇ ਵਿੱਚ ਉਮੀਦਵਾਰ ਲਿਆਂਦੇ ਆ ਤੇ ਇਹਨਾਂ ਦਾ ਬਾਹਰੋਂ ਉਮੀਦਵਾਰ ਆਏ ਆ।
ਦੇਖੋ, ਉਹਨਾਂ ਨੂੰ ਇਹ ਪੁੱਛੋ ਵੀ ਉਹਨਾਂ ਦਾ ਉਮੀਦਵਾਰ ਕਿਹੜਾ, ਉਹਦੀ ਦੇਣ ਕੀ ਹੈ। ਲੋਕਾਂ ਨੇ ਕੰਮ ਦੇਖਿਆ ਮੁੱਖ ਮੰਤਰੀ ਸਾਹਿਬ ਦਾ। ਹਾਲੇ ਤਾਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਦੌਰੇ ਸ਼ੁਰੂ ਕਰਨੇ ਆ, ਹੋਰ ਜਿਹੜੀ ਹੈਗੀ ਆ ਉਹ ਆਪਣੀ ਇਸ ਇਲੈਕਸ਼ਨ ਨੂੰ ਹਵਾ ਮਿਲਣੀ ਆ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਫਰੀਦਕੋਟ ਤੋਂ ਮਸ਼ਹੂਰ ਕਲਾਕਾਰ ਨੇ Karamjit Anmol. ਤਾਂ ਜੇ ਆਪਾਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਪੂਰੇ ਲੋਕ ਸਭਾ ਦੇ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਲੋਕਾਂ ਦੇ ਨਾਲ ਉਹਨਾਂ ਦੀ ਮਿਲਣੀ ਹੋ ਚੁੱਕੀ ਹੈ। ਪਿੰਡਾਂ ਦੇ ਵਿੱਚ ਜਾ ਕੇ ਵੀ ਲਗਾਤਾਰ ਉਹਨਾਂ ਨੇ ਲੋਕਾਂ ਦੇ ਨਾਲ ਮਿਲਣੀ ਕੀਤੀ ਹੈ। ਇਸ ਤੋਂ ਪਹਿਲਾਂ ਇੱਕ ਰੋਡ ਸ਼ੋਅ ਵੀ ਉਹਨਾਂ ਵੱਲੋਂ ਕੱਢਿਆ ਗਿਆ ਹੈ। ਤਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਫਰੀਦਕੋਟ ਦੇ ਸ਼ਹਿਰ ਦੇ ਵਿੱਚ ਉਹ ਦੁਕਾਨਾਂ ਤੇ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ। ਹਾਲਾਂਕਿ ਦੂਜੀਆਂ ਜਿਹੜੀਆਂ ਪਾਰਟੀਆਂ ਹਜੇ ਕਿਸੇ ਨੇ ਹੁਣ ਕੈਂਡੀਡੇਟ ਉਤਾਰੇ ਆ ਤਾਂ ਉਹਨਾਂ ਦਾ ਚੋਣ ਪ੍ਰਚਾਰ ਹਜੇ ਕਿਤੇ ਨਾ ਕਿਤੇ ਸ਼ੁਰੂ ਹੋਣਾ, ਤਾਂ ਇਹਨਾਂ ਦਾ ਚੋਣ ਪ੍ਰਚਾਰ ਕਾਫੀ ਅੱਗੇ ਜਾ ਚੁੱਕਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਉਹਨਾਂ ਦੇ ਨਾਲ ਨੇ, ਤਾਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਖੋਸਾ ਸਾਹਿਬ, ਮੰਡੀ ਬੋਰਡ ਦੇ ਚੇਅਰਮੈਨ ਅਮਨਦੀਪ ਬਾਬਾ ਜੀ, ਤਾਂ ਤਮਾਮ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਉਹਨਾਂ ਦੇ ਨਾਲ ਅੱਜ ਇਸ ਸ਼ਹਿਰ ਦੇ ਵਿੱਚ ਬਿਜ਼ਨਸਮੈਨਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ ਮਿਲਣੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ
ਚੇਅਰਮੈਨ ਰਮਨਦੀਪ ਸਿੰਘ, ਫਾਜ਼ਿਲਕਾ ਮਾਰਕੀਟ ਕਮੇਟੀ ਰਮਨਦੀਪ।
ਤਾਂ ਸਾਦਿਕ ਮਾਰਕੀਟ ਕਮੇਟੀ ਦੇ ਚੇਅਰਮੈਨ ਰਮਨਦੀਪ ਵੀ ਇਹਨਾਂ ਦੇ ਨਾਲ ਨੇ, ਯਾਨੀ ਕਿ ਸਾਰੇ ਚੇਅਰਮੈਨ ਆ ਜਾਂ ਜਿੰਨੇ ਪਾਰਟੀ ਦੇ ਆਗੂ ਨੇ ਅਹੁਦੇਦਾਰੀਆਂ ਦਿੱਤੀਆਂ, ਤਾਂ ਉਹ ਅੱਜ Karamjit Anmol ਦੇ ਨਾਲ ਦੁਕਾਨਦਾਰਾਂ ਨੂੰ ਜਾ ਕੇ ਮਿਲ ਰਹੇ ਨੇ।
ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਫਰੀਦਕੋਟ ਦਾ ਮੇਨ ਜਿਹੜੇ ਬਾਜ਼ਾਰ ਹੈ, ਤਾਂ ਮੇਨ ਬਾਜ਼ਾਰ ਦੇ ਵਿੱਚ ਲੋਕਾਂ ਦੇ ਨਾਲ ਉਹਨਾਂ ਦੀ ਮਿਲਣੀ ਹੋ ਰਹੀ ਹੈ। ਇਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਜਿਹੜੀ ਮਿਲਣੀ ਕੀਤੀ ਹੈ, ਤਾਂ ਅੱਜ ਫਰੀਦਕੋਟ ਦੇ ਦੁਕਾਨਦਾਰਾਂ ਦੇ ਨਾਲ ਮਿਲਣੀ ਕੀਤੀ ਜਾ ਰਹੀ ਹੈ। ਤਾਂ ਤਮਾਮ ਪਾਰਟੀਆਂ ਜ਼ਮੀਨੀ ਪੱਧਰ ਤੇ ਲੱਗੀਆਂ ਹੋਈਆਂ ਨੇ ਵਰਕ ਵਾਸਤੇ। ਜੇ ਆਪਾਂ ਕਹਿ ਦਈਏ ਕਿਤੇ ਨਾ ਕਿਤੇ ਜਿਹੜੀ ਫਰੀਦਕੋਟ ਹੌਟ ਸੀਟ ਦਾ ਵੀ ਆਪਾਂ ਕਹਿ ਸਕਦੇ ਹਾਂ, ਮੰਨੀ ਜਾ ਸਕਦੀ ਹੈ, ਕਿਉਂਕਿ ਇੱਥੋਂ ਦੋ ਪ੍ਰਸਿੱਧ ਕਲਾਕਾਰ ਨੇ, ਭਾਰਤੀ ਜਨਤਾ ਪਾਰਟੀ ਤੋਂ ਹੰਸਰਾਜ ਹੰਸ ਤੇ ਆਮ ਆਦਮੀ ਪਾਰਟੀ ਤੋਂ Karamjit Anmol. ਤਾਂ ਅਕਾਲੀ ਦਲ ਵੱਲੋਂ ਜਿਹੜੇ ਧਰਮਕੋਟ ਤੋਂ ਯਾਦਵਿੰਦਰ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ। ਤਾਂ ਨਾਲ ਹੀ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੇ 2 ਦਿਨ ਪਹਿਲਾਂ ਜਿਹੜਾ ਇੱਕ ਲੇਡੀਜ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਅਮਰਜੀਤ ਕੌਰ ਸਾਹੋਕੇ। ਤਾਂ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਜਿਹੜਾ ਇਹ ਲੋਕਾਂ ਦੇ ਨਾਲ ਚੋਣ ਪ੍ਰਚਾਰ ਆਪਦਾ ਸ਼ੁਰੂ ਕੀਤਾ ਹੋਇਆ ਹੈ। ਤਾਂ ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਚੋਣ ਪ੍ਰਚਾਰ ਕਾਫੀ ਉਪਲਬਧੀ ਜਿਹੜੀ ਹਾਸਲ ਕਰ ਚੁੱਕਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਲੋਕਾਂ ਦੇ ਨਾਲ ਮਿਲਣੀ ਹੈ। ਤਾਂ ਇਹ ਫਰੀਦਕੋਟ ਦਾ ਮੁੱਖ ਬਾਜ਼ਾਰ ਹੈ। ਤਾਂ ਇਹ ਮੁੱਖ ਬਾਜ਼ਾਰ ਦੇ ਵਿੱਚ ਜਿਹੜਾ ਚੱਲ ਰਹੇ ਨੇ, ਸਤਿਕਾਰ ਵੀ ਜਿਹੜਾ ਲਗਾਤਾਰ ਦੁਕਾਨਦਾਰਾਂ ਵੱਲੋਂ ਕੀਤਾ ਜਾ ਰਿਹਾ ਹੈ, ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇਸੇ ਹੀ ਤਰ੍ਹਾਂ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਇਸ ਤੋਂ ਪਹਿਲਾਂ ਸਤਿਕਾਰ ਕਰਮਜੀਤ ਨੂੰ ਮਿਲਿਆ ਹੈ। ਕਰਮਜੀਤ ਜੀ, ਵਿਧਾਨ ਸਭਾ ਦੇ 9 ਹਲਕਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਮਿਲਣੀ ਕਰ ਲਈ ਤੇ ਹੁਣ ਸ਼ਹਿਰਾਂ ਦੇ
ਬਿਲਕੁਲ, ਕਿਉਂਕਿ ਹੁਣ ਪਿੰਡਾਂ ਵਾਲੇ ਲੋਕ ਥੋੜਾ ਬਿਜ਼ੀ ਨੇ ਵਾਢੀ ਦੇ ਵਿੱਚ, ਤਾਂ ਅਸੀਂ ਉਸ ਸਮੇਂ ਦਾ ਇੱਧਰ ਮੰਡੀਆਂ ਦੇ ਵਿੱਚ ਅਸੀਂ ਕਰ ਰਹੇ ਹਾਂ ਡੋਰ ਟੂ ਡੋਰ। ਹਾਂਜੀ,
ਕਿੰਨਾ ਕੁ ਬੈਨੀਫਿਟ ਕਿੰਨਾ ਕੁ ਮਿਲੂਗਾ, ਕਿਉਂਕਿ ਹਜੇ ਕੁਝ ਪਾਰਟੀਆਂ ਨੇ ਉਮੀਦਵਾਰ ਹਜੇ ਹੁਣ ਉਤਾਰੇ ਨੇ ਮੈਦਾਨ ਦੇ ਵਿੱਚ ਆਏ ਹੈ।
ਮਿਹਨਤ ਕਰ ਰਹੇ ਹਾਂ ਜੀ, ਮਿਹਨਤ ਦਾ ਫਲ ਜ਼ਰੂਰ ਮਿਲਦਾ ਔਰ ਮਿਹਨਤ ਕਹਿੰਦੇ ਵੀ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ, ਔਰ ਅਸੀਂ ਆਪਣੇ ਮਿਹਨਤ ਕਰਨ ਨੂੰ ਕੋਈ ਕਸਰ ਨਹੀਂ ਛੱਡਦੇ
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਕਾਫੀ ਹੋ ਰਿਹਾ ਹੈ, ਤਾਂ ਦੂਜੀਆਂ ਪਾਰਟੀਆਂ ਦਾ ਵੀ ਕਿਤੇ ਨਾ ਕਿਤੇ ਕਿਸਾਨਾਂ ਨੇ ਕਿਹਾ ਕਿ ਕਰਾਂਗੇ, ਕਿਵੇਂ ਲੱਗਦਾ ਤੁਹਾਨੂੰ, ਤੁਹਾਡਾ ਵੀ ਹੋਇਆ ਕਿਤੇ ਨਾ ਕਿਤੇ?
ਜੀ। ਨਹੀਂ, ਸਾਡਾ ਨਹੀਂ ਹੋਇਆ ਜੀ, ਤੇ ਉਹ ਭਾਜਪਾ ਦਾ ਹੋਣਾ ਲਾਜ਼ਮੀ ਹੈ ਪੰਜਾਬ ਦੇ ਵਿੱਚ, ਕਿਉਂਕਿ ਜੋ ਉਹਨਾਂ ਨੇ ਕੀਤਾ ਪੰਜਾਬ ਨਾਲ ਤਾਂ ਉਹ ਹੁੰਦਾ ਕਿ, ਤੇ ਮੈਨੂੰ ਨਹੀਂ ਲੱਗਦਾ ਸਾਡਾ ਕੋਈ ਇਦਾਂ ਦਾ, ਕਿਉਂਕਿ ਮਾਨ ਸਾਹਿਬ ਨੇ ਕੰਮ ਇੰਨੇ ਵਧੀਆ ਕੀਤੇ ਨੇ।
ਗਰਾਊਂਡ ਲੈਵਲ ਤੇ ਤੁਸੀਂ ਜਿਵੇਂ ਹੁਣ ਮੈਂ ਦੱਸਿਆ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਪਹੁੰਚ ਗਏ ਆ, ਰਿਸਪਾਂਸ ਲੋਕਾਂ ਦਾ ਕਿਸ ਤਰੀਕੇ ਦਾ ਰਹੇਗਾ?
ਬਹੁਤ ਵਧੀਆ, ਤੁਸੀਂ ਆਹ ਦੇਖ ਲਓ ਜੀ, ਤੁਸੀਂ ਪਹਿਲਾਂ ਵੀ ਦੇਖਿਆ ਰਿਸਪੌਂਸ ਬਹੁਤ ਹੀ ਅੱਛਾ ਮਿਲ ਰਿਹਾ ਜੀ, ਔਰ ਬਹੁਤ ਲੋਕ ਸਤਿਕਾਰ ਦੇ ਰਹੇ ਨੇ ਜੀ।
Karamjit Anmol ਦੀ ਟੱਕਰ ਆਪਣੇ ਆਪ ਨਾਲ ਨਹੀਂ, ਦੱਸੋ ਫਿਰ ਸਹੀ ਦੱਸੋ।
ਆਪਣੇ ਆਪ ਨਾਲ ਹੀ ਹੈ ਜੀ। ਨਹੀਂ, ਆਪਣੇ ਆਪ ਨਾਲ ਹੀ ਹੈ ਜੀ। ਜਿੱਦਾਂ ਪਹਿਲਾਂ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਸੀਗਾ, ਉਸ ਤੋਂ ਵੱਧ ਵਧਾਉਣਾ ਹੈ ਬਸ।
ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਫਿਰ ਅੱਜ ਸ਼ਹਿਰਾਂ ਦੇ ਵਿੱਚ ਦੁਕਾਨਦਾਰਾਂ ਨਾਲ ਮਿਲਣੀ ਚੱਲ ਪਈ?
ਦੇਖੋ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਸੂਝਵਾਨ ਹੈ ਪੰਜਾਬ ਦਾ ਵੋਟਰ ਹੈ ਜਿਹੜਾ ਭਾਰਤ ਦੇ ਵਿੱਚ ਸਭ ਤੋਂ ਵੱਧ ਜਿਹੜੀ ਤਬਦੀਲੀ ਹੈ ਉਹ ਪੰਜਾਬ ਲੈ ਕੇ ਆਉਂਦਾ। ਸੋ ਇਸ ਵਾਸਤੇ ਹੁਣ ਜਿਹੜੀ ਹੈ ਵੱਡੀ ਲੜਾਈ ਹੈ ਪੰਜਾਬ ਤੋਂ ਸ਼ੁਰੂ ਕੀਤੀ ਹੈ ਔਰ ਤਬਦੀਲੀ ਜਿਹੜੀ ਹੈ ਡੈਫੀਨੇਟਲੀ ਆਊਗੀ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਇਸ ਵਾਰ ਪੰਜਾਬ ਬਣੇਗਾ ਹੀਰੋ 13-0 13-0 ਵਾਲੀ ਜਿਹੜੀ ਸਾਡੀ ਜਿਹੜੀ ਗੱਲ ਹੈ ਉਹ ਪੂਰੀ ਹੁੰਦੀ ਦਿਸ ਰਹੀ ਹੈ।
ਜਿਹੜੇ ਅਕਾਲੀ ਤੇ ਕਾਂਗਰਸ ਪਾਰਟੀ ਵਾਲੇ ਕਹਿੰਦੇ ਆ ਤੇ ਅਸੀਂ ਤਾਂ ਲੋਕ ਸਭਾ ਆਪਦੇ ਹਲਕੇ ਦੇ ਵਿੱਚ ਉਮੀਦਵਾਰ ਲਿਆਂਦੇ ਆ ਤੇ ਇਹਨਾਂ ਦਾ ਬਾਹਰੋਂ ਉਮੀਦਵਾਰ ਆਏ ਆ।
ਦੇਖੋ, ਉਹਨਾਂ ਨੂੰ ਇਹ ਪੁੱਛੋ ਵੀ ਉਹਨਾਂ ਦਾ ਉਮੀਦਵਾਰ ਕਿਹੜਾ, ਉਹਦੀ ਦੇਣ ਕੀ ਹੈ। Karamjit Anmol ਕਿੱਡੀ ਵੱਡੀ ਕੁਰਬਾਨੀ ਕਰਕੇ ਇੱਥੇ ਜਿਹੜਾ ਲੜ ਰਿਹਾ, ਆਪਦੇ ਆਪ ਨੂੰ ਸਮਰਪਿਤ ਕਰਕੇ ਪੰਜਾਬ ਨੂੰ। ਤੇ ਉਹਨਾਂ ਨੇ ਜਿਹੜੇ ਬੰਦੇ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਜਦੋਂ ਪੰਜਾਬ ਬਚਾਉਣ ਦਾ ਟਾਈਮ ਸੀ ਉਦੋਂ ਤਾਂ ਪੰਜਾਬ ਨੂੰ ਲੁੱਟਦੇ ਰਹੇ ਉਹ। ਹੁਣ ਅਸੀਂ ਜਿਹੜੀ ਹੈ Karamjit Anmol ਦੁਨੀਆ ਦੇ ਪੰਜਾਬੀਆਂ ਦੇ ਜਿਹੜਾ ਹੈਗਾ ਉਹ ਦਿਲਾਂ ਦੀ ਧੜਕਣ, ਇਹ ਕਿਤੇ ਵੀ ਜਿਹੜਾ ਹੈਗਾ ਬਾਹਰਲਾ ਨਹੀਂ ਹੈ, ਤਾਂ ਸਾਰੀ ਦੁਨੀਆ 'ਚ ਹੀ ਆਪਣਾ।
ਜਿਹੜੀ ਟਿਕਟ ਤੁਹਾਨੂੰ ਫਰੀਦਕੋਟ ਤੋਂ ਸਭ ਤੋਂ ਪਹਿਲਾਂ ਟਿਕਟ ਮਿਲੀ ਹੈ, ਇਹਦਾ ਬੈਨੀਫਿਟ ਮਿਲੂਗਾ ਕਿਤੇ ਨਾ ਕਿਤੇ?
ਬਿਲਕੁਲ ਜੀ ਬਿਲਕੁਲ, ਅਸੀਂ ਉਹਨਾਂ ਵੱਧ ਕੰਮ ਕਰ ਰਹੇ ਹਾਂ ਜਿਹੜਾ ਹੈਗਾ। ਅਸੀਂ ਲਗਾਤਾਰ ਜਿਹੜਾ ਹੈ ਗਰਮੀ ਹੋਣ ਦੇ ਬਾਵਜੂਦ ਵੀ ਹੈ ਲਗਾਤਾਰ ਜਿਹੜੇ 15-15 16-16 ਘੰਟੇ ਕੰਮ ਕਰ ਰਹੇ ਹਾਂ। ਉਹਦਾ ਲੋਕ ਬਾਕੀ ਲੋਕਾਂ ਨੇ ਕੰਮ ਦੇਖਿਆ ਮੁੱਖ ਮੰਤਰੀ ਸਾਹਿਬ ਦਾ। ਹਾਲੇ ਤਾਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਦੌਰੇ ਸ਼ੁਰੂ ਕਰਨੇ ਆ, ਹੋਰ ਜਿਹੜੀ ਹੈਗੀ ਆ ਉਹ ਆਪਣੀ ਇਸ ਇਲੈਕਸ਼ਨ ਨੂੰ ਹਵਾ ਮਿਲਣੀ ਆ।
ਚੇਅਰਮੈਨ ਸਾਹਿਬ, ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਤਾਂ ਜ਼ਿਆਦਾ ਲੋਕਾਂ ਨਾਲ ਵਿਚਰਦੇ ਆ।
ਹਾਂਜੀ, ਬਹੁਤ ਵਧੀਆ ਮਾਹੌਲ ਆ ਜੀ, ਲੋਕ ਪੋਜ਼ਿਟਿਵ ਆ ਪੂਰੇ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਸਾਰੇ ਵਾਅਦੇ ਸਾਡੇ ਸੀਐਮ ਸਾਹਿਬ ਪੂਰੇ ਕਰੀ ਜਾਂਦੇ ਆ। ਲੋਕਾਂ ਨੂੰ ਵਿਸ਼ਵਾਸ ਆ ਕਿ ਜੋ ਕਿਹਾ ਉਹ ਕਰਕੇ ਦਿਖਾਉਣਗੇ ਮਾਨ ਸਾਹਿਬ।
ਇਹ ਤਾਂ ਨਹੀਂ ਸਵਾਲ ਖੜੇ ਹੁੰਦੇ ਯਾਰ ਤੁਹਾਡਾ ਉਮੀਦਵਾਰ ਬਾਹਰੋਂ ਹੈ?
ਕੌਣ ਕਹਿੰਦਾ?
ਤੁਹਾਨੂੰ ਕੋਈ ਲੋਕ ਇਹ ਸਵਾਲ ਤਾਂ ਨਹੀਂ ਖੜੇ ਕਰਦੇ?
ਨਾ, ਕਿਸੇ ਨੇ ਨਹੀਂ ਕੀਤੇ ਕਦੇ। ਸਾਰਿਆਂ ਨੂੰ ਵੇਖੋ, ਲੋਕਾਂ ਦਾ ਚਹੇਤਾ, ਲੋਕੀ ਪਿਆਰ ਕਰਦੇ ਆ। ਪੰਜਾਬੀ ਫਿਲਮਾਂ ਦੇ ਵਿੱਚ ਜਿਵੇਂ ਇਹਨਾਂ ਨੂੰ ਸੁਣਦੇ ਆ ਤਾਂ ਇਹਨਾਂ ਦੇ ਫੈਨ ਆ ਸਾਰੇ। ਕੋਈ ਕਿਸੇ ਨੂੰ ਲੱਗਦਾ ਹੀ ਨਹੀਂਗਾ ਕਿ ਬਗਾਨਾ।
ਨਹੀਂ, ਲੋਕ ਕਹਿੰਦੇ ਆ ਨਾ ਵੀ ਇਹ ਜਿੱਤ ਕੇ ਬਾਅਦ ਦੇ ਵਿੱਚ ਐਮਪੀ ਤਾਂ ਇੱਥੇ ਆਉਂਦਾ ਹੀ ਨਹੀਂਗਾ।
ਤੇ ਅੱਗੇ ਵਾਲੇ ਕਿੱਥੇ ਸੀਗੇ? ਅਸੀਂ ਤਾਂ ਵਿੱਚ ਹੀ ਰਹਿੰਦੇ ਆ। ਲੋਕੀ ਤੇ ਵੀ ਆਂਦੇ ਸੀ ਚੇਅਰਮੈਨ ਐਮਐਲਏ ਬਣ ਕੇ ਲੋਕਾਂ 'ਚ ਨਹੀਂ ਆਉਣੇ।
ਕਿੰਨੀ ਕਿੰਨੀ ਲੀਡ ਮਿਲੂ ਫਿਰ?
ਜਿਹੜੇ ਕੰਮ ਕਰਤੇ ਆ, ਮੇਰੀ ਗੱਲ, ਜਿਹੜੇ ਸਾਡੀ ਸਰਕਾਰ ਨੇ ਕੰਮ ਕਰਤੇ ਆ, ਉਹ ਲੋਕੀ ਤਾਂ ਉਹ ਵੀ ਆਂਦੇ ਸੀ ਇਹ ਝੂਠ ਮਾਰਦੇ, ਕਰਨੇ ਨਹੀਂ। ਲੋਕਾਂ ਖੁਸ਼ ਆ, ਬਿਜਲੀ ਦਾ ਬਿੱਲ ਕਿਸੇ ਨੇ ਭਰਿਆ ਹੀ ਨਹੀਂ ਕਦੇ। ਲੀਡ ਪੂਰੀ ਲੀਡ, ਅੱਗੇ ਵਾਲੇ ਰਿਕਾਰਡ ਤੋੜਾਂਗੇ ਸਾਰੇ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਸਾਂਝੀ ਕੀਤੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ Karamjit Anmol, ਤਾਂ ਨਾਲ ਹੀ ਫਰੀਦਕੋਟ ਦੇ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਖੋਸਾ ਸਾਹਿਬ। ਤਾਂ ਸਾਰਿਆਂ ਨੇ ਜਿਹੜਾ ਬੜਾ ਰਿਸਪੌਂਸ ਦੱਸਿਆ ਕਿ ਲੋਕਾਂ ਦਾ ਮਿਲ ਰਿਹਾ ਹੈ, ਤਾਂ ਵੱਡੀ ਲੀਡ ਦੇ ਨਾਲ ਜਿਹੜਾ ਇੱਥੋਂ Karamjit Anmol ਨੂੰ ਜਿਤਾ ਕੇ ਭੇਜਿਆ ਜਾਵੇਗਾ। ਤਾਂ ਦੇਖਦੇ ਹਾਂ, ਕਿਉਂਕਿ ਤਮਾਮ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਦੀ ਦਾਅਵੇਦਾਰੀ ਠੋਕ ਰਹੀਆਂ ਹੈ ਕਿ ਉਹਨਾਂ ਦੇ ਉਮੀਦਵਾਰ ਵੱਡੀ ਲੀਡ ਕਰਕੇ ਜਿੱਤਣਗੇ। ਤਾਂ ਦੇਖਦੇ ਹਾਂ ਹੁਣ ਆਮ ਆਦਮੀ ਪਾਰਟੀ ਦਾ ਉਮੀਦਵਾਰ ਕਿਉਂਕਿ ਸਭ ਤੋਂ ਪਹਿਲਾਂ ਮੈਦਾਨ ਦੇ ਵਿੱਚ ਉਤਰਿਆ, 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਮਿਲਣੀ ਵੀ ਇਹਨਾਂ ਦੀ ਹੋ ਚੁੱਕੀ ਹੈ। ਹੁਣ ਫਰੀਦਕੋਟ ਸ਼ਹਿਰ ਦੇ ਵਿੱਚ, ਯਾਨੀ ਕਿ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਇਹਨਾਂ ਦਾ ਲੋਕਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ ਮਿਲਣੀ ਸ਼ੁਰੂ ਹੋ ਚੁੱਕੀ ਹੈ। ਇਹਦਾ ਕਿੰਨਾ ਕੁ ਬੈਨੀਫਿਟ ਮਿਲੂਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਗੁਰਜੀਤ ਸਿੰਘ ਰਮਾਣਾ, D5 channel, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।